ਲੋ ਵੀਰ ਜੀ, welcome ਹੋ ਗਿਆ ਤੁਹਾਡਾ Sandeep Ferozepur pigeon farm 'ਚ ਜੀ। ਲੋ ਵੀਰ ਜੀ, ਅੱਜ ਆਪਾਂ ਤਿੰਨ ਜੋੜੇ ਨਵੇਂ ਲਗਾਉਣ ਜਾ ਰਹੇ ਹਾਂ ਵੀਰ ਜੀ। ਹੁਣ ਤੁਹਾਨੂੰ ਆਪਾਂ ਜੋੜਿਆਂ ਦਾ ਕਰਾਨੇ ਸ਼ੌਂਕ, ਤੇ ਕਰੋ ਵੀਰ ਜੀ ਜੋੜਿਆਂ ਦਾ ਸ਼ੌਂਕ, ਠੀਕ ਹੈ। ਹੁਣ ਐਵੇਂ ਹੀ ਆਪਾਂ ਰੋਜ਼ ਨਵੇਂ ਨਵੇਂ ਜੋੜੇ ਲਗਾਉਣ ਜਾ ਰਹੇ ਹਾਂ ਵੀਰ ਜੀ। ਆ ਕਰੋ ਮਦੀਨ ਦਾ ਸ਼ੌਂਕ, ਆ ਕਰੋ ਮਾਦੀ ਦਾ ਸ਼ੌਂਕ ਜੀ। ਆ ਦੂਜੇ ਪਾਸੇ ਅੱਖ ਦਾ ਸ਼ੌਂਕ ਕਰੋ ਜੀ। ਠੀਕ ਹੈ ਵੀਰ ਜੀ, ਟਾਂਕੀ ਏ ਤੇ ਆ ਇਹਦੇ ਪਰ ਹੈ ਜੀ। ਇਹ ਝਾੜ ਕੇ ਪਰ ਕੱਢ ਰਹੀ ਹੈ ਨਵੇਂ। ਠੀਕ ਹੈ ਵੀਰ ਜੀ, ਹੁਣ ਤੁਹਾਨੂੰ ਇਹਦੇ ਨਾਲ ਜਿਹੜਾ ਕਬੂਤਰ ਲਗਾਉਣ ਜਾ ਰਹੇ ਹਾਂ ਉਹਦਾ ਸ਼ੌਂਕ ਕਰਾਨੇ ਵੀਰ ਜੀ। ਆਹ ਮਾਦੀ ਹੈ ਜੀ, ਆਹ ਨਰ ਦਾ ਕਰੋ ਸ਼ੌਂਕ ਜੀ। ਲਓ ਵੀਰ ਜੀ, ਕਰੋ ਨਰ ਦੀ ਅੱਖ ਦਾ ਸ਼ੌਂਕ। ਠੀਕ ਹੈ ਵੀਰ ਜੀ। ਲਓ ਵੀਰ ਜੀ, ਦੂਜੇ ਪਾਸੇ ਕਰੋ ਅੱਖ ਦਾ ਸ਼ੌਂਕ। ਠੀਕ ਹੈ ਵੀਰ ਜੀ। ਲਓ ਵੀਰ ਜੀ, ਕਰੋ ਇਹਦੇ ਹੁਣ ਪੱਲੇ ਦਾ ਸ਼ੌਂਕ। ਕਿੱਡਾ ਲੰਬਾ ਪੱਲਾ ਚੈੱਕ ਕਰੋ, ਜਿੰਨਾ ਮਰਜ਼ੀ ਖੋਲੀ ਜਾਓ, ਵੇਖੋ। ਠੀਕ ਹੈ ਵੀਰ ਜੀ। ਆ ਦੂਜੇ ਪਾਸੇ ਪੱਲੇ ਦਾ ਕਰੋ ਸ਼ੌਂਕ ਵੀਰ ਜੀ। ਪੱਲਾ ਬਹੁਤ ਜ਼ਬਰਦਸਤ ਲੱਗਾ ਕਬੂਤਰ ਨੂੰ, ਸ਼ਾਹ ਅੱਖਾਂ ਕਬੂਤਰ ਹੈ ਵੀਰ ਜੀ। ਠੀਕ ਹੈ ਜੀ। ਹੁਣ ਤੁਹਾਨੂੰ ਛੱਡ ਕੇ ਸ਼ੌਂਕ ਕਰਾਨੇ ਕਬੂਤਰ ਦਾ ਵੀਰ ਜੀ। ਕਰੋ ਸ਼ੌਂਕ ਕਬੂਤਰ ਦਾ। ਲਓ ਵੀਰ ਜੀ, ਠੀਕ ਹੈ ਵੀਰ ਜੀ, ਇਹ ਤਾਂ ਹੋ ਗਿਆ ਇੱਕ ਜੋੜਾ। ਹੁਣ ਤੁਹਾਨੂੰ ਦੂਜੇ ਜੋੜੇ ਦਾ ਸ਼ੌਂਕ ਕਰਾਨੇ ਵੀਰ ਜੀ। ਲਓ ਵੀਰ ਜੀ, ਕਰੋ ਮਾਦੀ ਦਾ ਸ਼ੌਂਕ। ਇੱਕ ਪਾਸੋਂ ਪੀਲ ਅੱਖੀ ਹੈ ਵੀਰ ਜੀ, ਕਾਲੀ ਨੋਕ ਥੱਲੋਂ। ਠੀਕ ਹੈ ਵੀਰ ਜੀ। ਆ ਦੂਜੇ ਪਾਸੇ ਕਰੋ ਜੀ ਸ਼ੌਂਕ, ਸ਼ਾਹ ਅੱਖੀ। ਠੀਕ ਹੈ ਵੀਰ ਜੀ। ਲਓ ਵੀਰ ਜੀ, ਕਰੋ ਹੁਣ ਇਹਦੇ ਪੱਲੇ ਦਾ ਸ਼ੌਂਕ। ਝਾੜ ਕੇ ਪਰ ਸਰ ਹੋ ਰਹੇ ਜੀ ਜਾਨਵਰ। ਪਰ ਵੇਖੋ ਕਿੱਡਾ ਚੌੜਾ ਲੱਗਾ। ਆ ਦੂਜੇ ਪਾਸੇ ਸ਼ੌਂਕ ਕਰੋ ਵੀਰ ਜੀ, ਕਿੱਡਾ ਜ਼ਬਰਦਸਤ ਪੱਲਾ ਲੱਗਾ ਵੀਰ ਜੀ ਮਾਦੀ ਨੂੰ। ਠੀਕ ਹੈ ਵੀਰ ਜੀ। ਹੁਣ ਤੁਹਾਨੂੰ ਛੱਡ ਕੇ ਸ਼ੌਂਕ ਕਰਾਨੇ ਮਾਦੀ ਦਾ। ਲਓ ਵੀਰ ਜੀ, ਹੁਣ ਤੁਹਾਨੂੰ ਇਹਦੇ ਨਾਲ ਜਿਹੜਾ ਕਬੂਤਰ ਲਗਾਉਣ ਜਾ ਰਹੇ ਵੀਰ ਜੀ, ਉਹਦਾ ਕਰਾਨੇ ਸ਼ੌਂਕ।
ਲੋ ਵੀਰ ਜੀ, ਕਰੋ ਕਬੂਤਰ ਦਾ ਸ਼ੌਂਕ। ਸ਼ਾਹ ਅੱਖਾਂ ਕਬੂਤਰ ਹੈ ਵੀਰ ਜੀ। ਠੀਕ ਹੈ ਵੀਰ ਜੀ। ਆ ਦੂਜੇ ਪਾਸੇ ਅੱਖ ਦਾ ਸ਼ੌਂਕ ਕਰੋ ਵੀਰ ਜੀ, ਬਹੁਤ ਮਿੱਠਾ ਕਬੂਤਰ ਹੈ। ਲੋ ਵੀਰ ਜੀ, ਇਹਦੇ ਪੱਲੇ ਦਾ ਕਰੋ ਸ਼ੌਂਕ। ਰੀਚ ਆਏ ਨੇ, ਝਾੜ ਕੇ ਪਰ ਸਾਰ ਹੋ ਰਹੇ ਆ। ਵੱਡੇ ਕਬੂਤਰ ਆਪਣੇ, ਆਪਾਂ ਕਿਹੜਾ ਖਿੱਚੀ ਦੇ ਨੇ, ਆਪੇ ਝਾੜ ਕੇ ਪਰ ਸਾਰ ਹੋ ਜਾਂਦੇ ਨੇ। ਇਹਨਾਂ ਦਾ ਵਧੀਆ ਰਿਜ਼ਲਟ ਹੈ ਆਪਾਂ ਨੂੰ ਮਿਲਦਾ। ਠੀਕ ਹੈ ਵੀਰ ਜੀ, ਇਹਨਾਂ ਦੇ ਬੱਚੇ ਬਹੁਤ ਚੰਗੇ ਉੱਠਦੇ ਨੇ ਆਪਣੇ ਕੋਲ। ਲੋ ਵੀਰ ਜੀ, ਛੱਡ ਕੇ ਕਰਾਨੇ ਸ਼ੌਂਕ, ਕਰੋ ਸ਼ੌਂਕ। ਠੀਕ ਹੈ ਵੀਰ ਜੀ, ਹੁਣ ਤੁਹਾਨੂੰ ਕਰਾਨੇ ਆ ਲਾਸਟ ਜੋੜੇ ਦਾ ਸ਼ੌਂਕ। ਤੇ ਲੋ ਵੀਰ ਜੀ, ਤੁਸੀਂ ਹੋ ਜਾਣਾ ਖੁਸ਼ ਵੇਖ ਕੇ ਜੋੜਾ, ਵਾਕਈ ਕੋਈ ਜੋੜਾ ਲਾਇਆ ਭਰਾ ਨੇ। ਸਾਰੇ ਜਗ੍ਹਾ ਦੇ ਆ ਤੁਹਾਨੂੰ ਦਿਖਾਣਾ। ਇਹਦੇ ਤਿੰਨ ਰੰਗ ਨੇ ਕਬੂਤਰੀ ਦੇ, ਇੱਕ ਆ ਕਾਲਾ, ਆ ਵੇਖੋ, ਆ ਵੇਖੋ ਇਹਦੇ ਆ ਇੱਥੇ ਵੀ ਏ ਧੌਣ ਤੇ, ਆ ਵੇਖੋ ਇੱਥੇ ਵੀ ਇਹ ਡੱਬ। ਠੀਕ ਹੈ ਵੀਰ ਜੀ, ਆ ਵੇਖੋ ਲਾਲ, ਇੱਧਰ ਦੇਖੋ ਲਾਲ ਹੈ, ਪਰ ਚੈੱਕ ਕਰੋ ਇਹਦੇ, ਵੇਖੋ ਕਿੱਡੇ ਲੰਬੇ ਪਰ। ਠੀਕ ਹੈ ਵੀਰ ਜੀ, ਆ ਕਰੋ ਸ਼ੌਂਕ ਦੂਜੇ ਪਾਸੇ ਪਰ ਦਾ। ਲੋਕੀ ਲੱਭਦੇ ਐਵੇਂ ਦੀਆਂ ਚੀਜ਼ਾਂ ਵੀਰ ਜੀ, ਮਿਲਦੀਆਂ ਨਹੀਂ, ਸਾਂਭ ਕੇ ਰੱਖੀਆਂ। ਪੂਛ 'ਚ ਚੈੱਕ ਕਰੋ ਨਾਲੇ, ਇੱਕ ਜਗ੍ਹਾ ਨਹੀਂ ਕਾਲੇ ਪਰ। ਇੱਧਰ ਵੇਖੋ, ਆਹ ਵੇਖੋ ਪੂਛ 'ਚ ਵੀ ਲਾਲ ਕਾ ਪਰ ਆ, ਕਾਲੇ ਪਰ ਆ, ਲਾਲ ਪਰ, ਆਹ ਵੇਖੋ ਕੌਫੀ ਪਰ ਤੇ ਕਾਲੇ ਪਰ। ਠੀਕ ਹੈ ਵੀਰ ਜੀ, ਤੇ ਸਾਂਭ ਕੇ ਰੱਖੀਆਂ ਹੋਈਆਂ ਨਸਲਾਂ ਵੀਰ ਜੀ, ਐਵੇਂ ਦੀਆਂ ਕਿਸੇ ਕੋਲ ਨਹੀਂ ਮਿਲਦੀਆਂ। ਆ ਕਰੋ ਸ਼ੌਂਕ ਵੀਰ ਜੀ ਕਬੂਤਰੀ ਦਾ, ਤੁਹਾਨੂੰ ਛੱਡ ਕੇ ਸ਼ੌਂਕ ਕਰਾਨੇ ਕਬੂਤਰੀ। ਵੇਖੋ, ਵਿਖਾਓ ਕਬੂਤਰੀ ਦਾ, ਕਰੋ ਸ਼ੌਂਕ ਵੀਰ ਜੀ, ਚੈੱਕ ਕਰੋ ਤੁਰਨੀ ਕਬੂਤਰੀ ਦੀ। ਹੁਣ ਤੁਹਾਡੇ ਸ਼ੌਂਕ ਕਰਾਨੇ ਇਹਦੇ ਨਾਲ ਜਿਹੜਾ ਨਰ ਲਾਣਾ ਆਪਾਂ। ਲੋ ਵੀਰ ਜੀ, ਕਰੋ ਸ਼ੌਂਕ। ਲੋ ਵੀਰ ਜੀ, ਕਰੋ ਅੱਖ ਦਾ ਸ਼ੌਂਕ। ਟਾਂਕਾ ਜੀ, ਇਧਰੋਂ ਟਾਂਕਾ ਪੀਲ ਅੱਖਾ। ਠੀਕ ਹੈ ਵੀਰ ਜੀ, ਤੇ ਇਧਰੋਂ ਕਰੋ ਜੀ ਸ਼ਾਖ। ਠੀਕ ਹੈ ਵੀਰ ਜੀ, ਆ ਕਰੋ ਇਹਦੇ ਪੱਲੇ ਦਾ ਸ਼ੌਂਕ। ਪੱਲੇ ਬਹੁਤ ਜ਼ਬਰਦਸਤ ਲੱਗੇ, ਚੌੜੇ ਚੌੜੇ ਪੱਲੇ ਨੇ, ਕੋਈ ਗੈਪ ਨਹੀਂ ਪਰਾਂ 'ਚ, ਕੋਈ ਹਵਾ ਨਹੀਂ ਕ੍ਰੋਸ ਹੋਣੀ ਇਹਨਾਂ 'ਚ। ਠੀਕ ਹੈ ਵੀਰ ਜੀ, ਕਰੋ ਸ਼ੌਂਕ। ਡੱਬਾ ਡੱਬਾ ਕਬੂਤਰ ਸ਼ਾਹ ਅੱਖਾ ਜੀ। ਠੀਕ ਹੈ ਵੀਰ ਜੀ, ਆਹ ਕਬੂਤਰ ਹੈ। ਲੋਕੀ ਤਾਂ ਬਹੁਤ ਕੁਛ ਕਹਿ ਦਿੰਦੇ ਨੇ ਆਹ ਫਲਾਨੇ ਦੀ ਨਸਲ ਹੈ ਕੋਈ। ਵੀਰ ਜੀ, ਆਪਣੇ ਘਰ ਦੇ ਨੇ ਸਾਰੇ ਕਬੂਤਰ ਪੁਰਾਣੇ। ਆ ਕਰੋ ਸ਼ੌਂਕ ਕਬੂਤਰ ਦਾ।
ਠੀਕ ਹੈ ਵੀਰ ਜੀ, ਇਹ ਹੁਣ ਤੁਹਾਨੂੰ ਆਪਾਂ ਨਾ ਜੋੜੇ ਛੱਡ ਕੇ ਵਿਖਾਉਂਦੇ ਆ ਪਿੰਜਰੇ 'ਚ, ਬਣੇ ਰਹੋ ਵੀਡੀਓ 'ਚ। ਠੀਕ ਹੈ ਵੀਰ ਜੀ। ਲੋ ਵੀ ਜੀ ਵੀਰ ਜੀ, ਕਰੋ ਸ਼ੌਂਕ। ਪਹਿਲਾ ਜੋੜਾ ਸ਼ਾਹ ਅੱਖਾਂ ਕਬੂਤਰ ਤੇ ਬਲਡੀ ਕਬੂਤਰੀ ਟਾਂਕੀ ਚਿੱਟੀਆਂ ਦੀ। ਠੀਕ ਹੈ, ਆ ਕਰੋ ਸ਼ੌਂਕ ਪਹਿਲੇ ਜੋੜੇ ਦਾ। ਠੀਕ ਹੈ ਵੀਰ ਜੀ, ਪਹਿਲਾ ਜੋੜਾ ਆਪਾਂ ਛੱਡਤਾ। ਕਰੋ ਵੀਰ ਜੀ ਜੋੜੇ ਦਾ ਸ਼ੌਂਕ। ਦੇਖੋ ਵੀਰ ਜੀ ਜੋੜਾ। ਹੁਣ ਤੁਹਾਨੂੰ ਦੂਜਾ ਜੋੜਾ ਛੱਡ ਕੇ ਵਿਖਾਣੇ ਵੀਰ ਜੀ, ਬਣੇ ਰਹੋ ਵੀਡੀਓ 'ਚ। ਠੀਕ ਹੈ ਵੀਰ ਜੀ, ਆ ਕਰੋ ਸ਼ੌਂਕ ਦੂਜੇ ਜੋੜੇ ਦਾ। ਕਰੋ ਵੀਰ ਜੀ ਸ਼ੌਂਕ, ਵੇਖੋ ਵੇਖੋ ਵੀਰ ਜੀ ਜੋੜਾ, ਖੜਨੀ ਚੈੱਕ ਕਰੋ, ਨਰ ਮਾਦੀ ਦੀ ਖੜਨੀ। ਇਹੀ ਕੁਆਲਟੀਆਂ ਹੁੰਦੀਆਂ ਵੀਰ ਜੀ ਜਾਨਵਰਾਂ ਦੀਆਂ, ਇਹੀ ਵੇਖਣ ਵਾਲੀਆਂ ਕੁਆਲਟੀਆਂ ਹੁੰਦੀਆਂ ਵੀਰ ਜੀ। ਠੀਕ ਹੈ ਵੀਰ ਜੀ, ਹੁਣ ਕਰਾਣੇ ਤੁਹਾਨੂੰ ਤੀਜੇ ਜੋੜੇ ਦਾ ਸ਼ੌਂਕ, ਬਣੇ ਰਹੋ ਵੀਡੀਓ 'ਚ। ਠੀਕ ਹੈ ਵੀਰ ਜੀ, ਕਰੋ ਤੀਜੇ ਜੋੜੇ ਦਾ ਸ਼ੌਂਕ। ਲਓ ਵੀਰ ਜੀ, ਛੱਡ ਕੇ ਵਿਖਾਨੇ ਤੁਹਾਨੂੰ ਜੋੜਾ। ਲਓ ਵੀਰ ਜੀ, ਕਰੋ ਸ਼ੌਂਕ, ਵੇਖੋ ਵੀਰ ਜੀ ਜਾਨਵਰ। ਠੀਕ ਹੈ ਵੀਰ ਜੀ, ਇਹ ਆਪਾਂ ਅੱਜ ਤਿੰਨ ਜੋੜੇ ਲਗਾਏ ਵੀਰ ਜੀ। ਠੀਕ ਹੈ ਜੀ, ਕੱਲ ਫੇਰ ਤਿੰਨ ਜੋੜੇ ਨਵੇਂ ਲਗਾਵਾਂਗੇ, ਉਹਨਾਂ ਦਾ ਵੀ ਤੁਹਾਨੂੰ ਸ਼ੌਂਕ ਕਰਾਂਗੇ ਵੀਰ ਜੀ। ਠੀਕ ਹੈ ਜੀ, ਆਪਣੇ ਭਰਾ ਦੇ ਚੈਨਲ ਨੂੰ ਤੁਸੀਂ ਇੱਦਾਂ ਹੀ ਸਪੋਰਟ ਕਰਿਆ ਜੇ, ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਵੀਰ ਜੀ। ਅੱਗੇ ਜਾ ਕੇ ਤੁਹਾਨੂੰ ਆਪਾਂ ਜਿੰਨੇ ਜੋੜੇ ਲਗਾਉਣ ਜਾ ਰਹੇ ਹਾਂ ਨਾ, ਆਪਾਂ ਇਹਨਾਂ ਦੇ ਬੱਚੇ ਤੁਹਾਨੂੰ ਫ੍ਰੀ ਗਿਫਟ ਕਰਨੇ ਨੇ। ਠੀਕ ਹੈ ਵੀਰ ਜੀ, ਇਹ ਗਿਫਟ ਹੀ ਦੇਣੇ ਆਪਾਂ ਬੱਚੇ, ਜਦੋਂ ਵੀ ਇਹਨਾਂ ਦੇ ਬੱਚੇ ਨਿਕਲੇ ਹੋਰ ਦੋਵਾਂ ਮਹੀਨਿਆਂ ਨੂੰ ਆਪਾਂ ਗਿਫਟ ਬੱਚੇ ਦੇਣੇ ਫ੍ਰੀ। ਆਪਦੇ ਭਰਾ ਦੇ ਚੈਨਲ ਨੂੰ ਦੱਬ ਕੇ ਸ਼ੇਅਰ, ਸਬਸਕ੍ਰਾਈਬ, ਲਾਈਕ ਜ਼ਰੂਰ ਕਰਿਆ ਕਰੋ ਵੀਰ ਜੀ। ਠੀਕ ਹੈ ਤੇ ਵੀਰ ਜੀ, ਠੀਕ ਹੈ ਵੀਰ ਜੀ, ਆਹ ਤਿੰਨ ਜੋੜੇ ਜਿਹੜੇ ਅੱਜ ਆਪਾਂ ਲਗਾਏ ਆ, ਠੀਕ ਹੈ, ਆ ਕਰ ਲਓ ਸ਼ੌਂਕ। ਤੇ ਆਪਾਂ ਤੁਹਾਨੂੰ ਇਸੇ ਤਰ੍ਹਾਂ ਅੱਗੇ ਜੋੜਿਆਂ ਦਾ ਸ਼ੌਂਕ ਕਰਾਉਂਦੇ ਰਵਾਂਗੇ। ਠੀਕ ਹੈ ਵੀਰ ਜੀ, ਜਿਹੜੇ ਕੱਲ ਨਵੇਂ ਤਿੰਨ ਜੋੜੇ ਲਗਾਵਾਂਗੇ ਉਹ ਉੱਪਰ ਆਪਾਂ ਛੱਡਾਂਗੇ ਡੋਲੀ 'ਚ, ਆਹ ਥੱਲੜੇ ਤਿੰਨ ਖਾਨਿਆਂ 'ਚ ਆਪਾਂ ਛੱਡਤੇ ਵੀਰ ਜੀ। ਠੀਕ ਹੈ ਜੀ, ਆਹ ਉੱਪਰਲੇ ਤਿੰਨ ਖਾਨਿਆਂ 'ਚ ਸਵੇਰੇ ਲਾਵਾਂਗੇ ਆਪਾਂ। ਤੇ ਆਪਦੇ ਭਰਾ ਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਵੀਡੀਓ ਨੂੰ ਲਾਈਕ ਕਰਿਆ ਕਰੋ, ਤਾਂ ਕਿ ਮੈਂ ਐਵੇਂ ਹੀ ਨਵੀਆਂ ਨਵੀਆਂ ਵੀਡੀਓ ਤੁਹਾਡੇ ਲਈ ਲੈ ਕੇ ਆਵਾਂ, ਸ਼ੌਂਕ ਕਰਾਉਂਦਾ ਰਵਾਂ। ਠੀਕ ਹੈ ਵੀਰ ਜੀ, ਤੇ ਆਪਾਂ ਆਹ ਜਿੰਨੇ ਜੋੜੇ ਲਗਾਉਣ ਜਾ ਰਹੇ ਹਾਂ, ਇਹ ਕੋਈ ਆਪਾਂ ਛੇ ਜੋੜੇ ਨਹੀਂ ਲਗਾਉਣੇ, ਹੋਰ ਆਪਾਂ ਲਗਾਉਣੇ ਨਵੇਂ ਜੋੜੇ।
ਠੀਕ ਹੈ ਵੀਰ ਜੀ, ਤੇ ਆਪਾਂ ਇਹਨਾਂ ਦੇ ਬੱਚੇ ਤੁਹਾਨੂੰ ਬਿਲਕੁਲ ਫ੍ਰੀ ਦੇਣੇ ਆ, ਕੋਈ ਪੈਸਾ ਨਹੀਂ ਲੈਣਾ। ਤੇ ਭਰਾ ਦੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਜ਼ਰੂਰ ਕਰਨਾ, ਠੀਕ ਹੈ ਵੀਰ ਜੀ। ਕੋਈ ਝੂਠ ਨਹੀਂ ਹੈ, ਤੁਹਾਡੇ ਨਾਲ ਜ਼ਬਾਨ ਹੈ। ਕੋਈ ਦੋ ਮਹੀਨਿਆਂ ਨੂੰ ਬੱਚੇ ਨਿਕਲੇ ਆਣੇ, ਤੁਹਾਨੂੰ ਪਤਾ ਪਾਲ ਜਾਂਦੇ ਨੇ, ਤੁਹਾਨੂੰ ਫ੍ਰੀ ਬੱਚੇ ਦੇਵਾਂਗਾ। ਠੀਕ ਹੈ ਵੀਰ ਜੀ, ਮਿਲਾਂਗੇ ਅਗਲੀ ਵੀਡੀਓ 'ਚ, ਧੰਨਵਾਦ।